ਦੋਸਤੋ, ਸਮਾਜ ਮਾੜੇ ਬੰਦਿਆਂ ਕਰਕੇ ਨਿਘਾਰ ਵੱਲ ਨਹੀਂ ਜਾਂਦਾ, ਚੰਗੇ ਬੰਦਿਆਂ ਦੀ ਚੁੱਪ ਕਰਕੇ ਸਮਾਜ ਪਿੱਛੇ ਹਟਦਾ, ਸਮਾਜ ਨੂੰ ਬਹੁਤ ਵੱਡਾ ਘਾਟਾ ਪੈਂਦਾ। ਤੇ ਚੰਗੇ ਬੰਦੇ ਚੁੱਪ ਕਿਉਂ ਕਰ ਜਾਂਦੇ ਨੇ, ਇਹ ਵੀ ਸਾਨੂੰ ਪਤਾ। ਜਦੋਂ ਜਿਹੜੇ ਬੰਦੇ ਕੰਮ ਦੇ ਨਹੀਂ, ਵਿਹਲੜ, ਨਖੱਟੂ, ਚੁਗਲਖੋਰ, ਉਹਨਾਂ ਨੂੰ ਕੋਈ ਵੀ ਸਿਸਟਮ, ਕੋਈ ਵੀ ਪਾਰਟੀ, ਕੋਈ ਵੀ ਸੰਸਥਾ ਅੱਗੇ ਲੈ ਆਵੇ ਤਾਂ ਫਿਰ ਉਹਦਾ ਪਤਨ ਹੋ ਜਾਂਦਾ। ਅਸੀਂ ਦੇਖਿਆ ਕਿੱਡੇ ਕਿੱਡੇ ਰਾਜ ਭਾਗ ਤੇ ਕਿੱਡੀਆਂ ਕਿੱਡੀਆਂ ਪਾਰਟੀਆਂ ਫੇਲ ਹੋ ਗਈਆਂ, ਕਗਾਰ ਤੇ ਚਲੀਆਂ ਗਈਆਂ ਕਿ ਉਹਨਾਂ ਨੇ ਚੰਗੇ ਬੰਦਿਆਂ ਦੀ ਕਦਰ ਨਹੀਂ ਕੀਤੀ। ਸੋ ਆਪਾਂ ਹੁਣ ਗੱਲ ਕਰੀਏ ਘਰਾਂ ਦੀ ਕਿ ਲਾਣੇ ਘਰਾਣੇ ਹਟ ਗਏ। ਪਹਿਲਾਂ ਯਾਰ ਮੰਜੇ ਡਾਹੇ ਹੁੰਦੇ, 20-20 ਪਰਿਵਾਰ ਦੇ ਵਿੱਚ 20-20 ਬੰਦੇ ਪਏ ਹੁੰਦੇ, ਗੱਲਾਂ ਬਾਤਾਂ ਕਰਦੇ ਹੁੰਦੇ, ਉਹ ਸਮਾਂ ਹੀ ਹਟ ਗਿਆ। ਉਹ ਸਮਾਂ ਕਿਉਂ ਹਟ ਗਿਆ? ਉਹਦੇ ਲਈ ਆਪਾਂ ਜਿਹੜਾ ਅੱਜ ਨੁਕਤਾ ਸਾਂਝਾ ਕਰਨਾ ਤੁਹਾਡੇ ਨਾਲ, ਇਹ ਸਾਂਝਾ ਕਰਨਾ ਕਿ ਜਦੋਂ ਪਰਿਵਾਰ ਦਾ ਖਾਸ ਤੌਰ ਤੇ ਜਿਹੜਾ ਮੁਖੀ ਆ, ਉਹ ਸੱਚ ਨੂੰ ਸੱਚ ਨਹੀਂ ਕਹਿੰਦਾ, ਸੱਚ ਨੂੰ ਸੱਚ ਨਾ ਕਹੇ ਚੱਲ ਜਾਂਦਾ, ਜਦੋਂ ਉਹ ਝੂਠ ਨੂੰ ਸੱਚ ਕਹਿੰਦਾ ਨਾ, ਉਦੋਂ ਫਿਰ ਦਿੱਕਤ ਆਉਂਦੀ ਆ। ਫਿਰ ਕੀ ਆ, ਸੱਚੇ ਬੰਦੇ ਚੁੱਪ ਕਰ ਜਾਂਦੇ ਨੇ। ਇਸ ਕਰਕੇ ਜਿਹੜੇ ਪਰਿਵਾਰਾਂ ਦੇ ਵਿੱਚ ਮੁਖੀਆਂ ਨੂੰ, ਵੱਡਿਆਂ ਨੂੰ ਮੂੰਹ ਤੇ ਸਹੀ ਗੱਲ ਕਹਿਣ ਦੀ ਜੁਰਤ ਨਹੀਂ ਵੀ ਭਾਈ ਤੂੰ ਗਲਤ ਆਂ, ਪਿੱਛੇ ਹਟ, ਉਹਦਾ ਰਿਜ਼ਲਟ ਪਰਿਵਾਰ ਭੁਗਤਦੇ ਨੇ। ਪਰਿਵਾਰਾਂ ਦੇ ਵਿੱਚ ਪਾਟੋ ਧਾੜ ਹੋ ਜਾਂਦੀ ਆ, ਪਰਿਵਾਰਾਂ ਦੇ ਵਿੱਚ ਪਾਟਕ ਪੈ ਜਾਂਦਾ, ਮੁੜ ਕੇ ਪਰਿਵਾਰ ਕਦੇ ਇਕੱਠੇ ਨਹੀਂ ਹੁੰਦੇ।